ਲਗਭਗ ਇਹਨੂੰ 3 ਤੋਂ 5 ਸਾਲ ਲੱਗ ਗਏ ਨੇ ਇਸ ਸਮਝੌਤਾ ਹੋਣ ਨੂੰ। ਇਹ India ਵਾਸਤੇ ਇੱਕ ਬਹੁਤ ਵੱਡੀ ਅਚੀਵਮੈਂਟ ਹੈ। ਇਸ ਕਰਕੇ ਉਹ ਚੀਜ਼ਾਂ ਜਿਹੜੀਆਂ ਨੇ, ਹੁਣ UK ਦੇ ਨਾਲ FTA sign ਹੋਣ ਤੋਂ ਬਾਅਦ UK ਨਾਲ ਕੰਮ ਕਰਨਾ ਬਹੁਤ ਆਸਾਨ ਹੋ ਗਿਆ। ਬੜੀਆਂ ਚੀਜ਼ਾਂ ਨੇ ਜਿਹੜੀਆਂ ਇੱਥੋਂ ਅਸੀਂ UK ਭੇਜਦੇ ਹਾਂ ਤੇ ਉਹਨਾਂ ਤੇ ਡਿਊਟੀ ਘਟਣ ਦੇ ਨਾਲ ਸ਼ੋਰਲੀ ਜਿਹੜਾ ਹੈ, ਅਸੀਂ ਅੱਜ ਜਿਹੜਾ ਪਿੱਛੇ ਚੱਲ ਰਹੇ ਹਾਂ ਬੰਗਲਾਦੇਸ਼ ਤੇ ਪਾਕਿਸਤਾਨ ਵਰਗੇ ਕੰਟਰੀਜ਼ ਤੋਂ ਗਾਰਮੈਂਟ ਦੀ ਐਕਸਪੋਰਟ ਦੇ ਵਿੱਚ, ਉਹ ਅਸੀਂ ਅੱਗੇ ਆ ਜਾਵਾਂਗੇ।
ਦੇਖੋ, ਇਹ ਜਿਹੜਾ UK ਦੇ ਨਾਲ ਟ੍ਰੇਡ ਦਾ ਆਪਾਂ ਗੱਲਬਾਤ ਚੱਲੀ ਹੈ, ਸਰਕਾਰ ਨੇ ਕੀਤੇ, ਸਾਈਨ ਕੀਤਾ ਇਹ ਐਗਰੀਮੈਂਟ, ਉਹਦੇ ਨਾਲ ਹਾਲੇ ਤੱਕ ਜਿਹੜੀਆਂ ਜਿਹੜੀਆਂ ਹੈਗੀਆਂ, ਉਹਦੇ 'ਚ ਥੋੜ੍ਹੀਆਂ ਜਿਹੀਆਂ ਚੀਜ਼ਾਂ ਹੈਗੀਆਂ ਜਿਹਦੇ ਵਿੱਚ ਸਰਕਾਰ ਦੇ ਜਾਂ ਜੋ ਪਤਾ ਲੱਗਿਆ ਵੀ ਕੀ ਕਿਸ ਚੀਜ਼ ਦੇ ਵਿੱਚ ਹੈ। ਉਹਦੇ ਥੋੜ੍ਹੇ ਕਾਰਾਂ ਦੇ ਵਿੱਚ ਥੋੜ੍ਹਾ ਉਹਦਾ ਦੇ ਉਹਨਾਂ ਨੇ ਰਿਲੀਫ ਦੇ ਕਰ ਰਹੇ ਆ। ਦੂਜੀ ਜਿਹੜੀਆਂ ਗਾਰਮੈਂਟਸ ਦੇ ਆ, ਉਹਦੇ ਵਿੱਚ ਹੈਗਾ ਫਾਇਦਾ ਹੈ। ਲੈਦਰ ਦੇ ਜਿਹੜੇ ਪ੍ਰੋਡਕਟ ਹੈਗੇ ਆ, ਉਹਨਾਂ ਦੇ ਵਿੱਚ ਕੁਛ ਫਾਇਦਾ ਹੋ ਰਿਹਾ ਆ। ਹਾਲੇ ਬਾਕੀ ਚੀਜ਼ਾਂ ਅੱਗੇ ਕੀ ਹੁੰਦੀਆਂ, ਹੋਰ ਟਾਈਮ ਦੇ ਨਾਲ ਕਿਹੜੀ ਕਿਹੜੀਆਂ ਚੀਜ਼ਾਂ ਦੇ ਵਿੱਚ ਫਾਇਦਾ ਹੋਏਗਾ, ਜਾਂ ਥੋੜ੍ਹਾ ਮੋਟਾ ਜਿਹੜੀਆਂ ਖਾਣ ਪੀਣ ਦੀਆਂ ਚੀਜ਼ਾਂ, ਉਹਦੇ ਵਿੱਚ ਵੀ ਉਹਨਾਂ ਨੇ ਕਿਹਾ ਵੀ ਕਈ ਚੀਜ਼ਾਂ ਦੇ ਵਿੱਚ ਫਾਇਦਾ ਹੋ ਰਿਹਾ, ਕਈ ਐਜ਼ it is ਰਹਿਣਗੀਆਂ। ਉਹ ਹੁਣ ਜਿੱਦਾਂ ਜਿੱਦਾਂ ਟਾਈਮ ਪਾਸ ਹੋਏਗਾ, ਅੱਗੇ ਗੌਰਮੈਂਟ ਨੂੰ ਜੋ ਰਿਪਰੈਜ਼ੈਂਟੇਸ਼ਨ ਜਾਣਗੀਆਂ ਜਾਂ ਬਾਕੀ ਜਿਹੜੀਆਂ ਐਸੋਸੀਏਸ਼ਨ ਜਾਂ ਜਿਹੜੀਆਂ ਕੰਪਨੀਆਂ ਟ੍ਰੇਡ ਕਰਦੀਆਂ ਨੇ ਆਲਰੇਡੀ ਇੰਗਲੈਂਡ ਦੇ ਨਾਲ, ਉਹ ਜਦੋਂ ਅਪਰੋਚ ਕਰਨਗੀਆਂ ਤਾਂ ਹੋ ਸਕਦਾ ਉਹਦੇ ਵਿੱਚ ਵੀ ਹੋਰ ਕਿਸੇ ਚੀਜ਼ ਵੀ ਰਿਲੀਫ ਦਿੱਤੀ ਜਾਵੇ। ਹਾਂ, ਇੱਕ ਚੀਜ਼ ਜ਼ਰੂਰ ਹੋ ਸਕਦੀ ਆ ਵੀ ਇੰਗਲੈਂਡ ਦੇ ਨਾਲ ਅਸੀਂ ਜੇ ਕੰਮ ਕਰਾਂਗੇ ਤਾਂ ਉੱਥੋਂ ਸਾਰੇ Europe ਨੂੰ ਜਿਹੜਾ ਮਾਲ ਜਾਂਦਾ ਆ, ਹੋ ਸਕਦਾ ਅਸੀਂ ਵਾਇਆ ਇੰਗਲੈਂਡ ਉਹਨੂੰ ਕਰਕੇ ਜੇ ਉੱਥੋਂ ਟ੍ਰੇਡ ਕਰਕੇ ਕਰੀਏ ਤਾਂ ਉਹਦੇ ਨਾਲ Europe ਦੇ ਵਿੱਚ ਵੀ ਸਾਡਾ ਮਾਲ ਜਾਣਾ ਸ਼ੁਰੂ ਹੋ ਸਕਦਾ। ਔਰ India ਹੁਣ ਜਿਹੜੀ ਹੈ ਬਹੁਤ ਜ਼ਿਆਦਾ ਇੱਦਾਂ ਦੀਆਂ ਪ੍ਰੋਡਕਟਸ ਬਣਾਉਣ ਲੱਗ ਗਿਆ ਜਿਹੜੀਆਂ ਯੂਰਪੀਅਨ ਕੰਟਰੀਜ਼ ਦੇ ਵਿੱਚ ਜਾਣ ਲੱਗ ਗਈਆਂ। ਔਰ ਦੁਬਾਰਾ ਜਿਹੜਾ ਸਾਈਕਲ ਪਾਰਟਸ ਵੀ ਹੈਗੇ ਆ, ਇਹ ਵੀ ਹੁਣ ਤੁਸੀਂ ਦੇਖੋਗੇ ਪਿੱਛੇ ਹੀਰੋ ਨੇ, ਏਵਨ ਨੇ, ਇਹਨਾਂ ਨੇ ਵੀ ਉੱਥੇ ਐਗਰੀਮੈਂਟ ਕੀਤੇ ਔਰ ਇਹਨਾਂ ਨੇ ਵੀ ਆਪਣੇ ਸਾਈਕਲ ਵਗੈਰਾ ਉੱਥੇ ਭੇਜਣੇ ਸ਼ੁਰੂ ਕੀਤੇ, ਉਹਨਾਂ ਦੀ ਕੁਆਲਿਟੀ ਦੇ ਹਿਸਾਬ ਨਾਲ ਬਣਾਉਣੇ ਸ਼ੁਰੂ ਕੀਤੇ ਆ। ਔਰ ਬੜਾ ਜਲਦੀ ਮੈਨੂੰ ਲੱਗਦਾ ਵੀ ਇਹ ਟਾਈਮ ਐਸਾ ਆਏਗਾ, ਜਿੱਦਾਂ ਮੋਦੀ ਸਾਹਿਬ ਲੱਗੇ ਹੋਏ ਆ ਜਾਂ ਸਾਡੀ ਜਿਹੜੀ ਟ੍ਰੇਡ ਹੈਗੀ, ਅਸੀਂ ਲੋਕ ਕੰਮ ਕਰ ਰਹੇ ਹਾਂ, ਅਸੀਂ Europe ਦੇ ਵਿੱਚ ਦੁਬਾਰਾ ਆਪਣਾ ਨਾਮ India ਦਾ ਬਣਾਵਾਂਗੇ ਔਰ ਉਹਦਾ ਜਿਹੜਾ ਫਾਇਦਾ ਹੋਏਗਾ ਕਿ ਇੰਡੀਅਨ ਇੰਡਸਟਰੀ ਜਿਹੜੀ ਆ ਉਹ ਪ੍ਰਫੁੱਲਤ ਹੋਏਗੀ ਔਰ ਦੇਸ਼ ਪ੍ਰਫੁੱਲਤ ਹੋਏਗਾ।
ਗੱਲ ਇਹ ਹੈ ਕਿ ਬਹੁਤ ਇਹ ਲੰਬੇ ਸਮੇਂ ਤੋਂ ਬਾਅਦ, ਲਗਭਗ ਇਹਨੂੰ 3 ਤੋਂ 5 ਸਾਲ ਲੱਗ ਗਏ ਨੇ ਇਸ ਸਮਝੌਤਾ ਹੋਣ ਨੂੰ। ਇਹ India ਵਾਸਤੇ ਇੱਕ ਬਹੁਤ ਵੱਡੀ ਅਚੀਵਮੈਂਟ ਹੈ। ਕਾਰਨ ਇਹ ਹੈ ਕਿ UK ਦੁਨੀਆ 'ਚ India ਨਾਲੋਂ ਵੀ ਵੱਡਾ ਬਾਇਰ ਹੈ। ਅਸੀਂ ਅੱਜ India ਜਿਹੜਾ 50 ਲੱਖ ਕਰੋੜ ਦੀ ਇੰਪੋਰਟ ਕਰਦਾ ਔਰ 50 ਲੱਖ ਕਰੋੜ 'ਚ ਲਗਭਗ 20 ਲੱਖ ਕਰੋੜ ਜਿਹੜਾ ਨੇ ਉਹ ਤੇਲ ਨੇ ਔਰ ਬਾਕੀ 30 ਲੱਖ ਕਰੋੜ ਦਾ ਸਮਾਨ ਤੇ ਬਾਕੀ ਚੀਜ਼ਾਂ। ਔਰ ਜਿਹੜਾ UK ਹੈ, ਜਿਹਦੀ ਆਬਾਦੀ ਸਿਰਫ 6 ਕਰੋੜ 83 ਲੱਖ ਦੇ ਆਸ-ਪਾਸ ਹੈ, ਜਿਹੜੀ ਉਹਦੀ ਖਰੀਦ ਹੈ ਉਹ ਲਗਭਗ 75 ਲੱਖ ਕਰੋੜ ਦੀ ਹੈ। ਇਸ ਕਰਕੇ ਜਿਹੜਾ FreeTradeAgreement ਹੈ, ਹੁਣ ਇੱਕ ਸਿੰਪਲ ਐਗਜ਼ਾਮਪਲ ਮੈਂ ਤੁਹਾਨੂੰ ਦੱਸ ਦਿੰਦਾ ਕਿ ਸਾਡੀ ਆਪਣੀ ਕੰਪਨੀ ਨੂੰ ਬੰਗਲਾਦੇਸ਼ ਦੇ ਵਿੱਚ ਫੈਕਟਰੀ ਕਿਉਂ ਲਗਾਉਣੀ ਪਈ, ਕਿਉਂਕਿ ਜੇ ਅਸੀਂ India ਤੋਂ ਮਾਲ ਬਣਾ ਕੇ ਭੇਜਦੇ ਸੀ ਤੁਹਾਡੇ UK ਦੇ ਵਿੱਚ, ਤਾਂ India ਨੂੰ ਦੇ ਮਾਲ ਤੇ UK ਵਾਲੇ ਜਿਹੜੇ ਕਸਟਮਰ ਸੀਗੇ, ਉਹਨਾਂ ਨੂੰ ਅਪਰੋਕਸੀਮੇਟਲੀ 14% ਇੰਪੋਰਟ ਡਿਊਟੀ ਦੇਣੀ ਪੈਂਦੀ ਸੀ ਉੱਥੇ, ਔਰ ਉਹੀ ਮਾਲ ਜੇ ਪਾਕਿਸਤਾਨ ਜਾਂ ਬੰਗਲਾਦੇਸ਼ ਤੋਂ ਜਾਂਦਾ ਸੀ ਤਾਂ ਉੱਤੇ ਜ਼ੀਰੋ ਡਿਊਟੀ ਸੀ। ਹੌਲੀ ਹੌਲੀ ਉਹਨਾਂ ਨੇ ਕਹਿਣਾ ਸ਼ੁਰੂ ਕਰ ਦਿੱਤਾ ਕਿ India ਤੋਂ ਜਿਹੜਾ ਮਾਲ ਸਾਨੂੰ ਪੜਤਾ ਨਹੀਂ ਖਾਂਦਾ, ਕਿਉਂਕਿ ਇੱਥੇ 14% ਡਿਊਟੀ ਲੱਗਦੀ ਹੈ, ਔਰ ਬੰਗਲਾਦੇਸ਼, ਪਾਕਿਸਤਾਨ ਨੂੰ ਇਸ ਚੀਜ਼ ਦਾ ਬਹੁਤ ਬੈਨੀਫਿਟ ਮਿਲਿਆ ਹੋਇਆ ਸੀ ਤੇ ਉੱਥੋਂ ਉਹਨਾਂ ਦੀ ਐਕਸਪੋਰਟ ਵੱਧ ਰਹੀ ਸੀ। ਇਸੇ ਕਰਕੇ ਜਿਹੜੀਆਂ ਮਲਟੀਨੈਸ਼ਨਲ ਕੰਪਨੀਜ਼ ਨੇ, ਜਿੱਦਾਂ ਜ਼ਾਰਾ ਹੈ ਜਾਂ ਲੈਵਾਈਸ ਹੈ, ਉਹਨਾਂ ਨੇ India ਦੀ ਬਜਾਏ ਬੰਗਲਾਦੇਸ਼ 'ਚ ਮੈਨੂਫੈਕਚਰਿੰਗ ਸ਼ੁਰੂ ਕੀਤੀ, ਕਿਉਂਕਿ ਕਾਰਨ ਹੈ ਕਿ ਉੱਥੋਂ ਮਾਲ ਬਣਾ ਕੇ ਕਿਤੇ ਵੀ ਦੁਨੀਆ 'ਚ ਭੇਜਦੇ ਸੀ ਤਾਂ ਉੱਥੇ ਡਿਊਟੀ ਨਹੀਂ ਸੀ ਲੱਗਦੀ। ਇਸ ਕਰਕੇ ਉਹ ਚੀਜ਼ਾਂ ਜਿਹੜੀਆਂ ਨੇ, ਹੁਣ UK ਦੇ ਨਾਲ FTA sign ਹੋਣ ਤੋਂ ਬਾਅਦ UK ਨਾਲ ਕੰਮ ਕਰਨਾ ਬਹੁਤ ਆਸਾਨ ਹੋ ਗਿਆ, ਕਿਉਂਕਿ ਟ੍ਰੇਡ ਬੈਰੀਅਰ ਜਿਹੜੇ ਨੇ, ਇੱਕ ਫਾਈਨੈਂਸ਼ੀਅਲ, ਨਾਨ ਫਾਈਨੈਂਸ਼ੀਅਲ ਜਿਹੜੇ ਨੇ, ਮੋਨੇਟਰੀ ਤੇ ਨਾਨ ਮੋਨੇਟਰੀ ਨੇ, ਉਹ ਖਤਮ ਹੋ ਜਾਣਗੇ। ਕਈ ਵਾਰ ਕਈ ਚੀਜ਼ਾਂ ਦੇ ਵਿੱਚ ਇੱਦਾਂ ਦੀਆਂ ਚੀਜ਼ਾਂ ਸੀ ਕਿ ਜਿਹੜੀ ਪਰਮਿਸ਼ਨਸ ਬੜੀਆਂ ਸੀ ਕਈ ਮਾਲ ਨੂੰ ਭੇਜਣ ਵਾਸਤੇ, ਉਹ ਵੀ ਉਹਦੇ ਵਿੱਚ ਰਿਲੈਕਸੇਸ਼ਨ ਮਿਲੇਗੀ। India ਨੇ ਥੋੜ੍ਹੀਆਂ ਚੀਜ਼ਾਂ 'ਤੇ ਰਿਲੈਕਸੇਸ਼ਨ ਦਿੱਤੀ, ਉਹਨਾਂ ਦੀ ਵਿਸਕੀ ਦੇ ਉੱਪਰ ਡਿਊਟੀ ਘਟੇਗੀ ਅਤੇ ਉਹਨਾਂ ਦੇ ਜਿਹੜੀਆਂ ਕਾਰਾਂ ਨੇ ਉਹਨਾਂ 'ਤੇ ਡਿਊਟੀ ਘਟੇਗੀ। ਔਰ ਇੱਥੋਂ ਜਾਣ ਵਾਲੇ ਗਾਰਮੈਂਟ, ਜਿਹੜਾ ਲੁਧਿਆਣਾ ਦੀ ਮੇਨ ਪ੍ਰੋਡਕਟ ਹੈ, ਇੱਥੋਂ ਲੈਦਰ ਬਹੁਤ ਜਾਂਦਾ ਹੈ, ਔਰ ਜਲੰਧਰ ਤੋਂ ਸਪੋਰਟਸ ਗੁੱਡਸ ਇੰਡਸਟਰੀ ਹੈ, ਪੰਜਾਬ ਦਾ ਹੈਂਡੀਕ੍ਰਾਫਟਸ ਹੈ, ਔਰ ਇਹ ਬੜੀਆਂ ਚੀਜ਼ਾਂ ਨੇ ਜਿਹੜੀਆਂ ਇੱਥੋਂ ਅਸੀਂ UK ਭੇਜਦੇ ਹਾਂ, ਅਤੇ ਉਹਨਾਂ 'ਤੇ ਡਿਊਟੀ ਘਟਣ ਦੇ ਨਾਲ ਸ਼ੋਰਲੀ ਜਿਹੜਾ ਹੈ ਅਸੀਂ ਅੱਜ ਜਿਹੜਾ ਪਿੱਛੇ ਚੱਲ ਰਹੇ ਹਾਂ ਬੰਗਲਾਦੇਸ਼ ਅਤੇ ਪਾਕਿਸਤਾਨ ਵਰਗੇ ਕੰਟਰੀਜ਼ ਤੋਂ ਗਾਰਮੈਂਟ ਦੀ ਐਕਸਪੋਰਟ ਦੇ ਵਿੱਚ, ਉਹ ਅਸੀਂ ਅੱਗੇ ਆ ਜਾਵਾਂਗੇ, ਕਿਉਂਕਿ Europe ਵੀ ਜਿਹੜਾ ਹੈ, ਕਿਉਂਕਿ ਜਿਹੜੇ ਬੜੇ ਫੈਸ਼ਨ ਹਾਊਸਿਸ ਨੇ ਉਹ UK ਦੇ ਵਿੱਚ ਨੇ, ਜਿਹੜੇ ਬ੍ਰਾਂਡਸ ਨੇ ਬੜੇ ਉਹ UK 'ਚ ਨੇ, ਉਹ UK ਤੋਂ ਹੀ ਜਿਹੜਾ Europe ਦੀ ਮਾਰਕੀਟ ਕੰਟਰੋਲ ਹੁੰਦੀ ਹੈ। ਇਸ ਕਰਕੇ UK ਨਾਲ ਜਿਹੜਾ ਸਾਡਾ ਐਗਰੀਮੈਂਟ ਹੈ, ਉਹਦੇ ਨਾਲ ਅਸੀਂ Europe 'ਚ ਵੀ ਐਂਟਰ ਕਰਾਂਗੇ, ਕਿਉਂਕਿ UK ਅਤੇ Europe ਦਾ ਜ਼ੀਰੋ ਡਿਊਟੀ ਦੇ ਉੱਪਰ ਐਗਰੀਮੈਂਟ ਹੈ। ਜੇ ਅਸੀਂ Europe ਦੀ ਮਾਰਕੀਟ ਕਰਨੀ ਹੈ ਤਾਂ ਅਸੀਂ UK ਮਾਲ ਭੇਜ ਕੇ ਪੂਰਾ ਦਾ ਪੂਰਾ Europe ਉੱਥੋਂ ਕਵਰ ਕਰ ਸਕਦੇ ਹਾਂ। ਇਸ ਕਰਕੇ India ਵਾਸਤੇ ਇਹ ਇੱਕ ਬਹੁਤ ਵੱਡੀ ਜਿੱਤ ਹੈ ਇਕਨੋਮਿਕਲੀ ਦੇਖਿਆ ਜਾਵੇ, ਔਰ ਬਹੁਤ ਵੱਡੀਆਂ ਓਪਰਚੁਨਿਟੀ ਜਿਹੜੀਆਂ ਇਹਦੀਆਂ ਆਉਣ ਵਾਲੇ ਟਾਈਮ ਦੇ ਵਿੱਚ India ਨੂੰ ਮਿਲਣਗੀਆਂ।